ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕਸਰ ਮਹੱਲੇ ਦੇ ਵਿੱਚ ਬੜੀ ਮੰਦਭਾਗੀ ਘਟਨਾ ਹੋਈ ਹੈ। ਤੁਸੀਂ ਦੇਖ ਸਕਦੇ ਜੇ ਕਿ ਇਹ ਮੇਰੇ ਕੋਲ ਜਿਹੜੇ ਅੰਗਾਂ ਦੀ ਬੇਅਦਬੀ ਹੋਈ ਹੈ ਗੁਰੂ ਗ੍ਰੰਥ ਸਾਹਿਬ ਜੀ, ਕਿ ਜਿਨ੍ਹਾਂ ਦੇ ਦਰ ਤੇ ਅਸੀਂ ਝੋਲੀਆਂ ਅੱਡ ਕੇ ਮੰਗਦੇ ਆ। ਔਰ ਸਾਡੀ ਇਹ ਸੂਰਮਿਆਂ ਦੀ ਧਰਤੀ, ਸਾਡੀ ਉਹ ਧਰਤੀ ਜਿਹੜੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਵਸਾਈ ਆ, ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਉਹਨਾਂ ਦੀ ਧਰਤੀ ਤੇ ਨਾਨਕਸਰ ਮਹੱਲੇ ਦੇ ਉੱਤੇ ਗੁਰਦੁਆਰਾ ਸਾਂਝੀਵਾਲ ਦੇ ਇਹ ਜਿਹੜੀ ਆ ਇਹ ਗਲੀ ਦੇ ਵਿੱਚ ਜਿਹੜੀ ਆ ਬੇਅਦਬੀ ਹੋਈ ਹੈ, ਜਿੱਥੇ ਗੁਰੂ ਸਾਹਿਬ ਦੇ ਅੰਗ ਰੂੜੀ ਤੋਂ ਤੇ ਗਟਰਾਂ ਦੇ ਬਾਹਰ ਮਿਲੇ ਆ। ਸੋ ਇਹਦੀ ਜਿਹੜੀ ਜਾਣਕਾਰੀ ਹੈ ਜਿੱਥੇ ਪ੍ਰਸ਼ਾਸਨ ਨੂੰ ਦੇ ਦਿੱਤੀ ਆ, ਉੱਥੇ ਮਹੱਲੇ ਵਾਸੀਆਂ ਦੇ ਵਿੱਚ ਬੜਾ ਰੋਸ ਆ ਔਰ ਬੜਾ ਦਿਲ ਦੁਖਦਾ, ਹਿਰਦਾ ਜਿਹੜਾ ਪਾੜ ਜਾਂਦਾ ਵਾ ਜਦੋਂ ਸਾਨੂੰ ਪਤਾ ਲੱਗਦਾ ਕਿ ਸਾਡੇ ਗੁਰੂ ਸਾਹਿਬ ਦੇ ਅੰਗ ਜਿਹੜੇ ਆ ਉਹ ਗਲੀਆਂ 'ਚ ਰੁਲਦੇ ਫਿਰਦੇ ਆ। ਸਾਨੂੰ ਸਮਝ ਨਹੀਂ ਆ ਰਹੀ ਕਿ ਕਿਹੜੇ ਇਹੋ ਜਿਹੇ ਬਦਮਾਸ਼ ਆ, ਕਿਹੜੇ ਇਹੋ ਜਿਹੇ ਪਾਪੀ ਨੇ ਕਿ ਜਿਹੜੇ ਗੁਰੂ ਸਾਹਿਬ ਦੇ ਨਾਲ ਇਹੋ ਜਿਹਾ ਕੰਮ ਕਰਦੇ ਨੇ। ਸੋ ਅਸੀਂ ਮੰਗ ਕੀਤੀ, ਪ੍ਰਸ਼ਾਸਨ ਪਹੁੰਚ ਚੁੱਕਿਆ ਵਾ ਕਿ ਉਹ ਬੰਦਿਆਂ ਦਾ ਕੈਮਰੇ ਚੈੱਕ ਕੀਤੇ ਜਾ ਰਹੇ, ਕਿਹੜੇ ਬੰਦਿਆਂ ਨੇ ਕਰਤੂਤ ਕੀਤੀ ਆ, ਔਰ ਉਹ ਬੰਦਿਆਂ ਨੂੰ ਚੌਂਕ ਦੇ ਵਿੱਚ ਪੁੱਠਿਆਂ ਲਮਕਾ ਦੇਣਾ ਚਾਹੀਦਾ, ਬਖਸ਼ਿਆ ਨਹੀਂ ਜਾਣਾ ਚਾਹੀਦਾ ਕਿ ਜਿਨ੍ਹਾਂ ਨੇ ਇਹ ਮੰਦਭਾਗੀ ਘਟਨਾ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਹੈ।
ਜੀ ਕੀ ਫਤਿਹ। ਮੇਰਾ ਨਾਮ ਦਿਲਬਾਗ ਸਿੰਘ ਜੋਧਾ ਹੈ ਜੀ। ਇਹ ਸਾਡਾ ਭਤੀਜਾ ਵਾ। ਇਹ ਸਵੇਰੇ ਕਰੀਬਨ 10:30 ਵਜੇ ਆਪਣੇ ਘਰੋਂ ਆਇਆ। ਇਹਨੇ ਜਦੋਂ ਇੱਥੇ ਕੋਈ ਸਮਾਨ ਲੈਣ ਲਈ ਆਇਆ ਕਿ ਇਹਨੇ ਵੇਖਿਆ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਗੁਟਕਾ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਆ, ਇਹਨੇ ਵੇਂਹਦਿਆਂ ਸਾਰ ਹੀ ਪਹਿਲਾਂ ਅੰਗ ਚੁੱਕੇ ਆ। ਉਹ ਅੰਗ ਚੁੱਕਣ ਤੋਂ ਬਾਅਦ ਇਹਨੇ ਮਤਲਬ ਕਿ ਜਾ ਕੇ ਘਰ ਆਪਣੇ ਪਰਿਵਾਰ ਨੂੰ ਦੱਸਿਆ, ਕਿਉਂਕਿ ਜਿਹੜਾ ਸਾਡਾ ਪਰਿਵਾਰ ਹੈ ਸਾਰੇ ਗੁਰਸਿੱਖੀ ਪਰਿਵਾਰ ਆ। ਬੀਬੀ ਕੋਲਾ ਜੀ ਭਲਾਈ ਕੇਂਦਰ ਮੇਰਾ ਛੋਟਾ ਭਰਾ ਜਿਹੜਾ ਉੱਥੇ ਡਿਊਟੀ ਕਰ ਰਿਹਾ ਤੇ ਗੁਰੂ ਸਾਹਿਬ ਦੇ ਅਸੀਂ ਸਤਿਕਾਰ ਲਈ ਜਾਨ ਦੇਣ ਨੂੰ ਵੀ ਹਾਜ਼ਰ ਆ, ਪਰ ਅਸੀਂ ਆਪਣੇ ਪੁੱਤ ਨੂੰ ਇਹ ਆਸ਼ੀਰਵਾਦ ਦਿੰਦੇ ਕਿ ਜਿਹਨੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਜਿਹੜੀ ਬੇਅਦਬੀ ਹੋਈ ਆ, ਇਹਨੇ ਥੱਲੇ ਹੋ ਕੇ ਚੁੱਕ ਕੇ ਵੇਖੇ ਜਦੋਂ ਕਿ ਆਨੰਦ ਸਾਹਿਬ ਜੀ ਦੇ ਜਿਹੜੇ ਬਾਣੀ ਦੇ ਜਿਹੜੇ ਅੰਗ ਨੇ ਉਹ ਆਪਣਾ ਮਤਲਬ ਕਿ ਸੰਸਕਾਰ ਕੀਤੇ ਹੋਏ ਸਨ। ਫਿਰ ਘਰੋਂ ਮਤਲਬ ਕਿ ਪਰਿਵਾਰ ਸਾਡਾ ਆਇਆ, ਫਿਰ ਉਹਨਾਂ ਨੇ ਆਣ ਕੇ ਸਰਚ ਕੀਤੀ। ਸਰਚ ਕਰਨ ਤੋਂ ਬਾਅਦ ਜਿਹੜੇ ਕੂੜਾ ਪਿਆ ਸੀ ਜਿੱਥੇ, ਉੱਥੇ ਅੱਗ ਲੱਗੀ ਹੋਈ ਸੀ। ਫਿਰ ਉੱਥੇ ਗਏ, ਉੱਥੋਂ ਵੀ ਜਿਹੜੇ ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਅੰਗ ਜਿਹੜੇ ਸੜੇ ਮਿਲੇ। ਫਿਰ ਆਣ ਕੇ ਜਦੋਂ ਅਸੀਂ ਆਣ ਕੇ ਗਲੀ ਦੇ ਵਿੱਚ ਵੜੇ ਆ, ਫਿਰ ਅੱਜ ਦਰਬਾਰ ਸਾਹਿਬ ਜਿਹੜਾ ਸਾਂਝੀਵਾਲ ਸਾਹਿਬ ਗੁਰਦੁਆਰਾ ਸਾਹਿਬ ਆ, ਨਾਨਕਸਰ ਮਹੱਲਾ ਸਿਵਲ ਹਸਪੀਟਲ ਦੀ ਬੈਕ ਸਾਈਡ, ਉੱਥੇ ਆਣ ਕੇ ਜਦੋਂ ਅਸੀਂ ਕੱਲੀ ਕੱਲੀ ਚੀਜ਼ ਫੋਲੀ ਜਦੋਂ, ਫਿਰ ਜਿਹੜੇ ਆ ਪਰਨਾਲੇ ਸਾਰੇ ਉੱਪਰੋਂ ਦੂਜੀ ਮੰਜ਼ਲ ਤੋਂ ਆ ਰਹੇ ਆ, ਜਿਹੜੇ ਕਿ ਬੰਦ ਪਏ ਨੇ। ਫਿਰ ਅਸੀਂ ਉੱਤੇ ਜਾ ਕੇ ਵੇਖਿਆ ਕਿ ਥੱਲੇ ਕੋਈ ਚੀਜ਼ ਸੁੱਟ ਕੇ ਥੱਲੇ ਥੱਲੇ ਜਾਂਦੀ ਆ, ਪਰ ਨਹੀਂ ਗਈ। ਚਲੋ ਉਸ ਤੋਂ ਬਾਅਦ ਜਦੋਂ ਅਸੀਂ ਉਹਨੂੰ ਵਿੱਚੋਂ ਮਹਾਰਾਜ ਦੇ ਅੰਗ ਕੱਢੇ ਜਿਹੜੇ ਸੜੇ, ਇਹ ਕਿਸੇ ਨੇ ਬਹੁਤ ਹੀ ਗੰਦੀ ਹਰਕਤ ਕੀਤੀ ਆ। ਜਦੋਂ ਜਦੋਂ ਵੀ ਸਾਡੇ ਗੁਰਧਾਮਾਂ ਤੇ ਕੋਈ ਵੱਡਾ ਸਥਾਨ ਤੇ ਕੋਈ ਵੱਡੇ ਪ੍ਰੋਗਰਾਮ ਹੁੰਦੇ ਨੇ, ਹੋਲੇ ਮਹੱਲਾ ਦਾ ਪ੍ਰੋਗਰਾਮ ਚੱਲ ਰਿਹਾ, ਉਹਨੂੰ ਮੁੱਖ ਨਿਸ਼ਾਨਾ ਬਣਾਇਆ ਗਿਆ ਕਿ ਉਧਰ ਲੋਕਾਂ ਦਾ ਧਿਆਨ ਘੱਟ ਜੇ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀ ਕੀਤੀ ਗਈ।
ਮੇਰਾ ਨਾਮ ਅੰਤਰਜੋਤ ਸਿੰਘ ਹੈ ਤੇ ਮੈਂ ਸਵੇਰੇ 10:30 ਵਜੇ ਇੱਥੋਂ ਜਾ ਰਿਹਾ ਹਾਂ ਤੇ ਮਤਲਬ ਕਿ ਆਉਂਦੇ ਵੇਲੇ ਇੱਥੋਂ ਇੱਕ ਅੰਗ ਡਿੱਗਾ, ਫਿਰ ਮੈਂ ਅੱਗੇ ਘਰੇ ਜਾ ਕੇ ਦੱਸਿਆ, ਫਿਰ ਮਤਲਬ ਕਿ ਸਾਰਾ ਪਰਿਵਾਰ ਮਤਲਬ ਕਿ ਆਣ ਕੇ ਇੱਥੇ ਫਿਰ ਹੋਰ ਅੰਗ ਸਾਨੂੰ ਲੱਭੇ।
ਅੱਛਾ, ਇਹ ਕਿੰਨੇ ਕੁ ਵਜੇ ਦੀ ਘਟਨਾ ਪੁੱਤ?
10 ਤਕਰੀਬਨ 10 11 ਵਜੇ ਦੇ ਵਿੱਚ ਵਿੱਚ।
ਕਾਹਦੇ ਅੰਗ ਸੀ?
ਗੁਟਕੇ ਸਾਹਿਬ ਦੇ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸੜੇ ਹੀ?
ਉਹ ਹਾਂਜੀ, ਇੱਕ ਸੜਿਆ ਇੱਥੇ, ਇੱਕ ਥੋੜਾ ਜਿਹਾ ਮਤਲਬ ਕਿ ਸਾਫ਼ ਹੀ।
ਤੁਹਾਨੂੰ ਕਿੱਦਾਂ ਪਤਾ ਲੱਗਾ ਜੀ?
ਉਹ ਉੱਤੇ ਲਿਖਿਆ ਸੀ, ਉੱਤੇ ਮਤਲਬ ਕਿ ਲਿਖਿਆ ਵੀ ਬਾਣੀ ਸੀ।
ਨਹੀਂ, ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇੱਥੇ ਅੰਗ ਸੜੇ ਹੋਏ ਆ?
ਉਹ ਇੱਕ ਡਿੱਗਾ ਪਿਆ ਸੀ ਨਾ ਉੱਤੇ, ਸਾਫ਼ ਦਿਖਣ ਦਿਆ ਸੀ।